ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਤਿਕਾਰਯੋਗ ਸਰਬੱਤ ਸੰਗਤਾਂ ਨੂੰ ਬੇਨਤੀ ਹੈ ਜੀ, ਇਹ ਨੇ ਭਾਈ ਸਾਹਿਬ ਜੀ, ਇਹਨਾਂ ਦਾ ਜਿਹੜਾ ਪਿੰਡ ਰਾਏਕੋਟ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ ਦੇ ਰਹਿਣ ਵਾਲੇ ਜੱਜ ਸਿੰਘ ਇਹਨਾਂ ਦਾ ਨਾਮ ਹੈ, ਜੋ ਕਿ ਪਾਠੀ ਗ੍ਰੰਥੀ ਹਨ, ਜਿਨ੍ਹਾਂ ਦਾ ਕਿ ਆ ਥੋੜ੍ਹੇ ਦਿਨ ਪਿੱਛੇ ਜੇ ਹਨੇਰੀ ਆਉਣ ਕਾਰਨ ਕਰਕੇ ਕੋਠੇ ਤੇ ਕਾਰਜ ਵਾਸਤੇ ਚੜ੍ਹੇ ਸਨ ਔਰ ਅਚਾਨਕ ਕੋਠੇ ਤੋਂ ਥੱਲੇ ਡਿੱਗ ਪਏ, ਜਿਹਦੇ ਕਾਰਨ ਕਰਕੇ ਇਹਨਾਂ ਦੋਨਾਂ, ਇਹ ਜੋ ਭਾਈ ਸਾਹਿਬ ਜੀ ਹਨ, ਆਪ ਖੁਦ ਘਰ ਦੇ ਵਿੱਚ ਕਮਾਉਣ ਵਾਲੇ ਸਨ ਔਰ ਇਹਨਾਂ ਦੋਨਾਂ ਲੱਤਾਂ ਦੇ ਉੱਤੇ ਇਦਾਂ ਟੁੱਟਣ ਕਾਰਨ ਕਰਕੇ ਕਮਾਈ ਦਾ ਸਾਧਨ ਰੁਕ ਚੁੱਕਿਆ। ਸੋ ਬੇਨਤੀ ਹੈ ਜੀ ਕਿ ਇਸ ਪਾਠੀ ਗ੍ਰੰਥੀ ਦੀ ਜੋ ਵੱਧ ਤੋਂ ਵੱਧ ਆਪ ਦਾਨੀ ਸੱਜਣਾ, ਨਾਨਕ ਨਾਮ ਲੇਵਾ ਸੰਗਤਾਂ ਮਦਦ ਕਰਨ ਦਾ ਯਤਨ ਕਰੋ ਜੀ, ਤਾਂ ਕਿ ਇਸ ਪਰਿਵਾਰ ਦਾ ਜੋ ਘਰ ਦਾ ਖਰਚਾ ਰਸਦ ਪਾਣੀ ਚੱਲ ਸਕੇ। ਪਰਿਵਾਰ ਵੱਲੋਂ ਘਰ ਦੇ ਕਾਰੋਬਾਰ ਨੂੰ ਚਲਾਉਣ ਵਾਸਤੇ ਇੱਕ ਆਟੋ ਕਿਸ਼ਤਾਂ ਤੇ ਖਰੀਦਿਆ ਸੀ, ਜਿਹਦੀ ਕਿ ਕਿਸ਼ਤ ਵੀ ਅਜੇ ਵਿੱਚ ਹੀ ਰਹਿੰਦੀ ਹੈ। ਨਾਲ ਹੀ ਲੋਨ ਚੱਕ ਕੇ ਇਹਨਾਂ ਨੇ ਘਰ ਪਾਇਆ ਸੀ, ਜੋ ਕਿ ਥੋੜ੍ਹਾ ਸਮਾਂ ਪਹਿਲਾਂ ਉਹਦੀ ਕਿਸ਼ਤ ਵੀ ਚੱਲਦੀ, ਲੋਨ ਚੱਲਦਾ। ਪਰਿਵਾਰ ਦਾ ਜੋ ਘਰ ਦਾ ਰਾਸ਼ਨ ਪਾਣੀ ਹੈ, ਉਹ ਬੰਦ ਹੋ ਚੁੱਕਿਆ, ਕਿਸ਼ਤਾਂ ਤੇ ਬੰਦ ਹੋਣੀਆਂ ਹੀ ਹੈ। ਕਿਰਪਾ ਕਰਕੇ ਵੱਧ ਤੋਂ ਵੱਧ ਆਪ ਸੰਗਤਾਂ ਇਸ ਪਰਿਵਾਰ ਦੀ ਮਦਦ ਕਰਨ ਦੀ ਕਿਰਪਾਲਤਾ ਕਰੋ। ਆਪ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਅਰਜ਼ ਹੈ ਤੇ ਨਾਲ ਹੀ ਇਹਨਾਂ ਦਾ ਇਹ ਜੋ ਮੋਬਾਈਲ ਨੰਬਰ ਔਰ ਖਾਤਾ ਨੰਬਰ ਆਪ ਸੰਗਤ ਦੇ ਸਨਮੁਖ ਪੇਸ਼ ਕੀਤਾ ਜਾ ਰਿਹਾ। ਸੋ ਵੱਧ ਤੋਂ ਵੱਧ ਮਦਦ ਕਰਨ ਦਾ ਯਤਨ ਕਰੋ।
ਆਪ ਸੰਗਤ
ਜੌਲਾਂ ਵਾਲੇ ਰੋਡ ਤੇ ਇਹਨਾਂ ਦਾ ਘਰ ਹੈ ਰਾਏਕੋਟ ਵਿਖੇ, ਤੇ ਸੰਪਰਕ ਕਰ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।